ਬਿਜਲੀ ਸੋਧ ਬਿੱਲ ਵੀਹ ਸੌ ਪੱਚੀ ਰੱਦ ਕਰੋ, ਰੱਦ ਕਰੋ, ਰੱਦ ਕਰੋ। ਬਿਜਲੀ ਬਿੱਲ ਵੀਹ ਸੌ ਪੱਚੀ ਰੱਦ ਕਰੋ, ਰੱਦ ਕਰੋ, ਰੱਦ ਕਰੋ। ਬਿਜਲੀ ਸੋਧ ਬਿੱਲ ਵੀਹ ਸੌ ਪੱਚੀ ਰੱਦ ਕਰੋ, ਰੱਦ ਕਰੋ, ਰੱਦ ਕਰੋ। ਮਜ਼ਦੂਰ ਮੁਲਾਜ਼ਮ ਕਿਸਾਨ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕੇਂਦਰ ਦੀ ਮੋਦੀ
ਤੋਂ ਵਰਗੀਆਂ, ਕਾਰਗਿਲ ਵਰਗੀਆਂ ਜਿਹੜੀਆਂ ਵੱਡੀਆਂ ਕੰਪਨੀਆਂ ਆ, ਉਹਨਾਂ ਕੰਪਨੀਆਂ ਦੇ ਰਾਹੋਂ ਮੰਨ ਲਓ ਦਾਨ ਭੁਗਤਾਨ ਹੋਣਾ ਹੈ, ਉਹਨਾਂ ਦੀ ਮਰਜ਼ੀ ਆ। ਉਹ ਆਪਾਂ ਦੇਖਦੇ ਹਾਂ ਜੇ ਕਿਸੇ ਨੇ ਮੱਕੀ ਦਾ ਬੀਜ ਲੈ ਕੇ ਆਉਣਾ, ਮੱਕੀ ਮੰਨ ਲਓ ਵੀ ਜਦੋਂ ਅਸੀਂ ਮੰਡੀ 'ਚ ਲੈ ਕੇ ਜਾਣਾ, ਸਾਡੀ ਦੋ ਹਜ਼ਾਰ ਨੂੰ ਵਿਕਦੀ ਆ। ਜਦੋਂ ਅਸੀਂ ਉਹਨੂੰ ਮੰਨ ਲਓ ਵੀ ਖਰੀਦ ਕੇ ਲੈ ਕੇ ਆਉਣਾ ਤੇ ਸਾਨੂੰ ਸੌ ਰੁਪਏ ਤੋਂ ਵੀ ਵੱਧ ਕਿਲੋ ਮਿਲਦਾ ਆ। ਝੋਨੇ ਦਾ ਵੀ ਕਈ ਵੀਰਾਂ ਨੇ ਕੀ ਬਣਾ ਖਰੀਦਿਆ ਆ, ਦੋ ਦੋ ਸੌ ਨੂੰ ਵੀ ਕਿਲੋ ਮਿਲਿਆ ਆ ਤੇ ਮੰਡੀ ਦੇ ਵਿੱਚ ਜਾ ਕੇ ਸਾਨੂੰ ਉਹ ਮੰਨ ਲਓ ਤੇਈ ਰੁਪਏ ਉਨਾਨਵੇਂ ਪੈਸੇ ਮੰਨ ਲਓ ਮਿਲਿਆ ਆ ਜਾ ਕੇ। ਇਸ ਕਰਕੇ ਆ ਵੀ ਜਦੋਂ ਜਿਹੜੀ ਮੰਡੀ ਦੇ ਵਿੱਚ ਉਹਨਾਂ ਦੇ ਬੀਏ ਦੋ ਬਿੱਲ ਜਿਹੜੇ ਆ ਉਹ ਸਰਕਾਰ ਲੈ ਕੇ ਆ ਰਹੀ ਆ, ਉਹਦੇ ਵਿਰੋਧ ਦੇ ਵਿੱਚ ਜਿਹੜਾ ਆ ਅੱਜ ਇਹ ਜਿਹੜਾ ਮੰਨ ਲਓ ਆਪਾਂ ਵੀ ਪ੍ਰਦਰਸ਼ਨ ਆ ਜਿਹੜਾ ਕਰ ਰਹੇ ਆ। ਇਸ ਕਰਕੇ ਸਾਰਿਆਂ ਨੂੰ ਬੇਨਤੀ ਆ ਵੀ ਇਹ ਇਕੱਲੇ ਕਿਸਾਨ ਨਹੀਂ, ਇਹ ਜਿਹੜਾ ਬਿਜਲੀ ਵਾਲਾ ਮਸਲਾ ਆ, ਬਿਜਲੀ ਵਾਲਾ ਮਸਲਾ ਇਹ ਆ ਵੀ ਜਿਹੜੇ ਹੌਲੀ ਹੌਲੀ ਕਰਕੇ ਜਿਹੜੇ ਮੁਲਾਜ਼ਮ ਆ।
ਜਿੰਦਾਬਾਦ, ਜਿੰਦਾਬਾਦ।
ਮਜ਼ਦੂਰ ਕਿਸਾਨ ਮੁਲਾਜ਼ਮ ਨੌਜਵਾਨ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਸੈਂਟਰ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।